ਹਾਂਜੀ ਦੋਸਤੋ, ਆਹ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਵੀਡੀਓ ਕੈਨੇਡਾ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਆਪਣੇ ਪੰਜਾਬੀ ਬਜ਼ੁਰਗ ਨਾਲ ਇੱਕ ਗੋਰੇ ਨੇ ਬਹੁਤ ਹੀ ਗੰਦੀਆਂ ਹਰਕਤਾਂ ਕੀਤੀਆਂ ਹਨ। ਇਹ ਬਜ਼ੁਰਗ ਸ਼ਾਮ ਸਮੇਂ ਸੈਰ ਕਰਨ ਲਈ ਆਪਣੇ ਘਰੋਂ ਬਾਹਰ ਨਿਕਲਿਆ ਸੀ ਤੇ ਰਸਤੇ ਵਿੱਚ ਕੈਨੇਡਾ ਦੇ ਇੱਕ ਗੋਰੇ ਨੇ ਬਜ਼ੁਰਗ ਦੇ ਨਾਲ ਬਹੁਤ ਹੀ ਸ਼ਰਮਨਾਕ ਹਰਕਤਾਂ ਕੀਤੀਆਂ ਹਨ। ਗੋਰੇ ਨੇ ਬਜ਼ੁਰਗ ਦੀ ਵੀਡੀਓ ਬਣਾ ਕੇ ਵੀ ਆਪਣੇ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ ਹੈ, ਜਿਸ ਤੋਂ ਬਾਅਦ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਜਾਂਦੀ ਹੈ ਤੇ ਆਪਣੇ ਪੰਜਾਬੀਆਂ ਤੱਕ ਪਹੁੰਚ ਜਾਂਦੀ ਹੈ। ਤੇ ਹੁਣ ਕੈਨੇਡਾ ਵਿੱਚ ਰਹਿਣ ਵਾਲੇ ਪੰਜਾਬੀ ਬਹੁਤ ਜ਼ਿਆਦਾ ਗੁੱਸੇ ਵਿੱਚ ਨੇ ਤੇ ਹੁਣ ਉਹਨਾਂ ਵੱਲੋਂ ਇਸ ਗੋਰੇ ਦਾ ਪਤਾ ਦੱਸਣ ਵਾਲੇ ਉੱਤੇ ਇਨਾਮ ਵੀ ਰੱਖਿਆ ਗਿਆ ਹੈ। ਬਾਕੀ ਤੁਸੀਂ ਵੀ ਦੇਖੋ ਇਸ ਬਜ਼ੁਰਗ ਨਾਲ ਕੀ ਹਰਕਤਾਂ ਕੀਤੀਆਂ ਨੇ ਇਸ ਗੋਰੇ ਨੇ।
Yeah, go. Don't follow me. Don't follow me. Yeah. Yeah. I didn't say anything to you. Hey, back off. Hey, look at that. Look at that. Yeah. Hey, back off. Hey.
Brother, what's your name?
Huh?
What's your name?
Gary.
What's your name?
Right here.
Where are you?
Yeah. Yeah.
Sir, sir, one, two, three, four, one, two.